ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ। ਮੈਂ ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੈਂ ਇਸ ਸਮੇਂ ਪੀ ਐਚ ਸੀ ਬਿਲਗਾ ਜਲੰਧਰ ਦੇ ਵਿੱਚ as a M L T grade two designated ਹਾਂ। ਮੇਰੀ ਇਸ ਪੋਸਟ ਦੀ ਅਪੋਇੰਟਮੈਂਟ ਲੈਟਰ ਮੈਨੂੰ ਛੇ ਨੌ ਚੌਵੀ ਨੂੰ ਮਿਲੀ ਸੀ ਤੇ ਜਿਸ ਦੇ ਤਹਿਤ ਅਠਾਰਾਂ ਨੌ ਚੌਵੀ ਨੂੰ ਇੱਥੇ ਜੁਆਇਨ ਕਰ ਲਿਆ ਸੀ। ਮੈਨੂੰ ਡਿਗਰੀ ਕਰਦੇ ਕਰਦੇ ਹੀ ਲੈਬੋਰਟਰੀ ਟੈਕਨੋਲੋਜੀ ਦੇ ਵਿੱਚ ਇਹ ਜੌਬ ਮਿਲ ਗਈ ਸੀ, ਜੋ ਕਿ ਮੇਰੀ ਡਿਪਲੋਮਾ ਬੇਸ ਸੀ। ਇਸ ਜੌਬ ਦੇ ਰਿਗਾਰਡਿੰਗ ਜੋ ਪੋਸਟ ਪਿਛਲੀ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਨਿਕਲੀ ਸੀ, ਉਸ ਤੋਂ ਬਾਅਦ ਅਸੀਂ ਇਸ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਤਹਿਤ ਸਾਡਾ ਦਸੰਬਰ ਦੇ ਵਿੱਚ ਪੰਜਾਬੀ ਦਾ ਪੇਪਰ ਹੋਇਆ। ਉਸ ਤੋਂ ਬਾਅਦ ਜਨਵਰੀ ਦੇ ਵਿੱਚ ਸਾਡਾ ਸਬਜੈਕਟ ਰਿਲੇਟਡ ਪੇਪਰ ਹੋਇਆ। ਉਸ ਦੀ ਮੈਰਿਟ ਦੇ ਬੇਸ ਦੇ ਉੱਪਰ ਸਾਡੀ ਦੋ ਵਾਰ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਜੋ ਕਿ ਪਹਿਲੀ ਫਰੀਦਕੋਟ 'ਚ ਹੋਈ ਸੀ ਅਤੇ ਦੂਸਰੀ ਚੰਡੀਗੜ੍ਹ ਦੇ ਵਿੱਚ ਹੋਈ ਸੀ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਸਾਨੂੰ ਕਾਲਸ ਆਈਆਂ ਸੀ ਰਿਗਾਰਡਿੰਗ ਸਾਡੇ ਅਪੋਇੰਟਮੈਂਟ ਲੈਟਰ। ਸੋ ਅਸੀਂ ਉਹ ਅਪੋਇੰਟਮੈਂਟ ਲੈਟਰ ਜੋ ਛੇ ਨੌ ਚੌਵੀ ਨੂੰ ਪ੍ਰਾਪਤ ਕੀਤੇ ਸੀ ਭਗਵੰਤ ਮਾਨ ਜੀ ਦੇ ਵੱਲੋਂ, ਮੈਂ ਉਹਨਾਂ ਦਾ ਬਹੁਤ ਹੀ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ। As a middle class family job ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਮਿਡਲ ਕਲਾਸ ਫੈਮਿਲੀ ਦੇ ਵਿੱਚ ਸਿਰਫ ਇੱਕ ਸਰਕਾਰੀ ਨੌਕਰੀ ਦਾ ਹੀ ਸੁਪਨਾ ਹੁੰਦਾ ਹੈ ਸਾਡੇ ਪੇਰੈਂਟਸ ਦਾ ਕਿ ਉਹਨਾਂ ਦੇ ਜਿਹੜੇ ਬੱਚੇ ਆ ਉਹ ਇੱਕ ਵਧੀਆ ਜਗ੍ਹਾ 'ਤੇ ਸੈਟਲ ਹੋ ਜਾਣ। ਜਦੋਂ ਪੇਪਰ ਕਲੀਅਰ ਹੋਇਆ, ਕਾਲਸ ਆਈਆਂ, ਘਰਦਿਆਂ ਨੂੰ ਬਹੁਤ ਖੁਸ਼ੀ ਹੋਈ ਸੀ। ਘਰ ਸਾਡੇ ਤੋਂ ਜ਼ਿਆਦਾ ਤਾਂ ਸਾਡੇ ਘਰਦਿਆਂ ਨੂੰ ਖੁਸ਼ੀ ਹੋਈ ਸੀ, ਕਿਉਂਕਿ ਉਹਨਾਂ ਦਾ ਇੱਕ ਸਪੋਰਟ ਸਿਸਟਮ ਬਣ ਗਿਆ ਸੀ। ਇਸ ਦੇ ਨਾਲ ਮੇਰਾ ਫਿਊਚਰ ਮੇਰਾ ਤਾਂ ਫਿਊਚਰ ਸਿਕਿਉਰ ਹੋਇਆ, ਨਾਲ ਦੀ ਨਾਲ ਮੇਰੇ ਭੈਣ ਭਰਾ ਅਤੇ ਮੇਰੇ ਪੇਰੈਂਟਸ ਦਾ ਵੀ ਬਹੁਤ ਜ਼ਿਆਦਾ ਫਿਊਚਰ ਸਿਕਿਉਰ ਹੋਇਆ। ਮੈਂ ਆਪਣੇ ਭੈਣ ਭਰਾਵਾਂ ਦੀ ਪੜ੍ਹਾਈ ਦਾ ਖਰਚਾ ਚੱਕ ਸਕਦੀ ਹਾਂ ਅਤੇ ਆਪਣੇ ਘਰਦਿਆਂ ਨਾਲ ਉਹਨਾਂ ਦੇ ਜੋ ਵੀ ਖਰਚੇ ਆ ਘਰ ਦੇ, ਉਹਨਾਂ ਦੇ ਵਿੱਚ ਵੀ ਹੱਥ ਵਟਾ ਸਕਦੀ ਹਾਂ। ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਅਤੇ ਮੈਂ ਇਹ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਇਹ ਸੇਵਾ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਨਾਲ ਨਿਭਾਵਾਂਗੀ।